ਇਸ ਤੋਂ ਪਿੱਛੇ ਧਰਮ ਦੀ ਇਹ ਰੂਪ ਰੇਖਾ ਤੇ ਹੈ ਹੀ ਕੋਈ ਨਹੀਂ। ਨਾ ਗੀਤਾ ਹੈ, ਨਾ ਵੇਦ ਨੇ, ਨਾ ਮੰਦਰ ਨੇ, ਨਾ ਮਸਜਿਦਾਂ ਨੇ, ਕੁਝ ਵੀ ਨਹੀਂ ਹੈ। ਇਸ ਦਾ ਜਵਾਬ ਧੰਨ ਗੁਰੂ ਨਾਨਕ ਨੇ ਬੜੇ ਗਜ਼ਬ ਦਾ ਦਿੱਤਾ ਹੈ, ਮੈਂ ਤੁਹਾਡੇ ਸਾਹਮਣੇ ਰੱਖਾਂ। ਅਗਰ ਇਹ ਸਭ ਕੁਝ ਨਹੀਂ ਸੀ ਤੇ ਮੰਨ ਲਈਏ, ਫਿਰ ਵੀ ਧਾਰਮਿਕ ਲੋਕ ਹੈ ਸਨ। ਵੇਦਾਂ ਤੋਂ ਪਹਿਲੇ ਪ੍ਰਹਿਲਾਦ ਹੋਇਆ ਹੈ, ਇਹ ਵੀ ਮੈਂ ਅਰਜ਼ ਕਰਾਂ, ਸਤਯੁਗ ਦੇ ਚ ਹੋਇਆ ਹੈ, ਰਾਮ ਤੋਂ ਪਹਿਲੇ ਹੋਇਆ ਹੈ, ਕ੍ਰਿਸ਼ਨ ਤੋਂ ਪਹਿਲੇ ਹੋਇਆ ਹੈ। ਧਰਮ ਗ੍ਰੰਥਾਂ ਤੋਂ, ਧਾਰਮਿਕ ਮੰਦਰਾਂ ਤੋਂ ਔਰ ਇਹਨਾਂ ਅਵਤਾਰੀ ਪੁਰਸ਼ਾਂ ਤੋਂ ਅਗਰ ਪਹਿਲੇ ਧਰਮ ਸੀ ਤਾਂ ਪ੍ਰੇਰਨਾ ਕਿੱਥੋਂ ਲਈ? ਧਰਮ ਦੀ ਕਿੱਥੋਂ ਪ੍ਰੇਰਨਾ ਲਈ? ਸਿੱਖਿਆ ਕਿੱਥੋਂ ਲਈ? ਗਿਆਨ ਕਿੱਥੋਂ ਲਿਆ? ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਬਿਆਨ ਕਰਦੇ ਨੇ, ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਹੇ ਸੱਚੇ, ਹੇ ਦਇਆਲੂ, ਮੈਂ ਤੇਰੀ ਸ਼ਨਾਖਤ ਤੇਰੀ ਕੁਦਰਤ ਦੇ ਚੋਂ ਕੀਤੀ ਹੈ। ਕੁਦਰਤ ਨੇ ਜ਼ਰਰੇ ਜ਼ਰਰੇ ਦਾ ਐ ਕਾਦਰ ਤੇਰਾ ਸੰਦੇਸ਼ ਦਿੱਤਾ ਹੈ। ਕੁਦਰਤ ਦੇ ਇੱਕ ਇੱਕ ਕਣ ਨੇ ਤੇਰੀ ਖਬਰ ਦਿੱਤੀ ਹੈ। ਕੁਦਰਤ ਦੇ ਇੱਕ ਇੱਕ ਹਿੱਸੇ ਨੇ ਤੇਰੀ ਤਰਫ ਮੈਨੂੰ ਪ੍ਰੇਰਿਆ ਹੈ। ਕੁਦਰਤ, ਨਾਨਕ ਸੱਚ ਦਾਤਾਰ ਸ਼ਨਾਖਤ, ਸ਼ਨਾਖਤ ਕਹਿੰਦੇ ਨੇ ਪਹਿਚਾਣ। ਐ ਖੁਦਾ, ਮੈਂ ਤੇਰੀ ਪਹਿਚਾਣ ਕੀਤੀ, ਮੈਂ ਤੈਨੂੰ ਸਮਝ ਗਿਆ, ਮੈਂ ਤੈਨੂੰ ਜਾਣ ਲਿਆ। ਕਿਸ ਤਰ੍ਹਾਂ ਜਾਣਿਆ? ਕਿਹੜੇ ਗੁਰੂ ਕੋਲ ਜਾਣਿਆ? ਕਿਸ ਧਰਮ ਗ੍ਰੰਥ ਤੋਂ ਪੜ੍ਹਿਆ? ਕਿਹੜੇ ਮੰਦਰ ਦੇ ਜਾ ਕੇ ਸਤਸੰਗ ਕੀਤਾ? ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਹੇ ਕਾਦਰ, ਕੁਦਰਤ ਦੇ ਪੱਤੇ ਪੱਤੇ ਦੇ ਵਿੱਚ ਮੈਂ ਤੇਰਾ ਗਿਆਨ ਪੜ੍ਹਿਆ। ਕੁਦਰਤ ਦੇ ਜ਼ਰਰੇ ਜ਼ਰਰੇ ਚੋਂ ਮੈਨੂੰ ਤੇਰੀ ਪ੍ਰੇਰਨਾ ਮਿਲੀ। ਕੁਦਰਤ ਨੇ ਹਰ ਅੰਗ ਦਾ, ਹਰ ਅੰਗ ਦੇ ਚੋਂ ਤੇਰੇ ਗੀਤ ਸੁਣਾਏ ਮੈਨੂੰ। ਮੈਂ ਤੇ ਕੁਰਬਾਨ ਜਾਣਾ ਇਸ ਕੁਦਰਤ ਤੋਂ। ਬਲਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਮੈਂ ਸਦਕੇ ਹਾਂ ਇਸ ਕੁਦਰਤ ਤੋਂ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਇੱਕ ਨਜ਼ਮ ਮੈਂ ਤੁਹਾਡੇ ਸਾਹਮਣੇ ਰੱਖਾਂ। ਪੰਜਾਬੀ ਦੇ ਮਹਾਨ ਸ਼ਾਇਰ ਔਰ ਅਨੁਭਵੀ ਰੱਬੀ ਸ਼ਾਇਰ ਪਹਿਲਗਾਮ ਦੇ ਚ ਬੈਠੇ ਸਨ।
ਤੇ ਜਿਨ੍ਹਾਂ ਨੇ ਕਿਧਰੇ ਪਹਿਲਗਾਮ ਦੇਖਿਆ, ਕਸ਼ਮੀਰ ਦਾ ਸਭ ਤੋਂ ਖੂਬਸੂਰਤ ਖਿੱਤਾ, ਦੋ ਦਰਿਆ ਉੱਥੇ ਆ ਕੇ ਮਿਲਦੇ ਨੇ। ਚੂੰਕਿ ਢਲਾਨ ਦੇ ਚ ਆਉਂਦੇ ਨੇ ਦਰਿਆ ਤਾਂ ਬੜੀ ਰਵਾਨੀ ਹੈ, ਬੜੀ ਤੇਜ਼ੀ, ਆਵਾਜ਼ ਬੜੀ, ਇਤਨਾ ਸ਼ੋਰ ਹੈ ਕਿ ਦੋ ਬੰਦੇ ਕੋਲ ਖੜੇ ਹੋ ਕੇ ਗੱਲ ਕਰਨ ਪੱਲੇ ਕੁਝ ਨਹੀਂ ਪੈਂਦਾ, ਇਤਨਾ ਸ਼ੋਰ ਹੈ ਉਹਨਾਂ ਦੋ ਦਰਿਆਵਾਂ ਦਾ। ਦਾਸ ਨੇ ਦੋ ਤਿੰਨ ਕਿਤਾਬਾਂ ਉੱਥੇ ਹੀ ਕੰਢੇ ਤੇ ਬੈਠ ਕੇ ਲਿਖੀਆਂ ਨੇ। ਮੈਂ ਹਰ ਸਾਲ ਮਹੀਨਾ 2 ਮਹੀਨੇ ਲਈ ਜਾਂਦਾ ਸੀ, ਉਦੋਂ ਹਾਲਾਤ ਬਹੁਤ ਅੱਛੇ ਸਨ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਵੀ ਜੂਨ ਜੁਲਾਈ ਦੇ ਵਿੱਚ ਅਕਸਰ ਉੱਥੇ ਚਲੇ ਜਾਂਦੇ ਸਨ। ਬੈਠਿਆਂ ਬੈਠਿਆਂ ਉਸ ਦਰਿਆ ਨੂੰ ਆਪ ਦੇ ਅੰਦਰੋਂ ਇੱਕ ਨਜ਼ਮ ਫੁਰੀ ਹੈ। ਵਹਿੰਦਾ ਵਗਦਾ ਪਾਣੀ ਤੱਕ ਕੇ ਦਿਲ ਮੇਰਾ ਵਗ ਟੁਰਿਆ, ਡਾਢਾ ਨਿਰਮਲ ਸਵੱਛ ਤੇ ਸੋਹਣਾ ਦਿਲ ਉਸ ਅੰਦਰ ਖੁਰਿਆ। ਐ ਪਰ ਡਾਢੀ ਚੀਸ ਸੀ ਉੱਠੀ ਜਾਂ ਪੱਥਰਾਂ ਨਾਲ ਵੱਜਾ, ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ। ਚਟਾਨਾਂ ਬੜੀਆਂ, ਪੱਥਰ ਬੜੇ ਨੇ, ਪਾਣੀ ਟਕਰਾਂਦਾ ਪਿੱਛੇ ਮੁੜਦਾ। ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ, ਪਿੱਛੇ ਮੁੜਦੇ ਪਾਣੀ ਤੱਕ ਕੇ ਮਾਰੀ ਇੱਕ ਕਿਲਕਾਰੀ, ਠੋਕਰਾਂ ਬਾਝ ਨਾ ਮੰਜ਼ਿਲ ਮਿਲਦੀ, ਦੁੱਖਾਂ ਬਾਝ ਨਾ ਯਾਰੀ। ਬਿਨਾਂ ਵਿਛੋੜੇ ਦੀ ਪੀੜਾ ਤੋਂ ਮਿਲਾਪ ਕਿੱਥੇ, ਬਿਨਾਂ ਠੋਕਰਾਂ ਤੋਂ ਮੰਜ਼ਿਲ ਕਿੱਥੇ। ਐ ਪਾਣੀ ਮਿਲੇਗਾ ਤੇ ਸਹੀ ਤੈਨੂੰ ਸਾਗਰ, ਪਰ ਕਿਤਨੀਆਂ ਚਟਾਨਾਂ ਨਾਲ ਟਕਰਾ ਕੇ, ਕਿਤਨੇ ਪੱਥਰਾਂ ਨਾਲ ਟਕਰਾ ਕੇ, ਕਿਤਨੀ ਮੰਜ਼ਿਲ ਤੈਅ ਕਰਕੇ ਪਹੁੰਚੇਗਾ ਤੇ ਸਹੀ। ਮੈਂ ਉੱਥੇ ਬੈਠਿਆਂ ਇੱਕ ਖਿਆਲ ਲਿਆ, ਐ ਬੂੰਦ ਤੂੰ ਕੱਲੀ ਨਹੀਂ ਪਹੁੰਚ ਸਕਦੀ ਸਾਗਰ ਤੱਕ, ਸੁੱਕ ਜਾਏਗੀ ਰਸਤੇ 'ਚ, ਸੂਰਜ ਤੈਨੂੰ ਸੁਕਾ ਦੇਵੇਗਾ ਜਾਂ ਜਜ਼ਬ ਕਰ ਲਵੇਗੀ ਤੈਨੂੰ ਜ਼ਮੀਨ। ਮੈਂ ਕੋਈ 18-20 ਸਫ਼ਿਆਂ ਦਾ ਲੇਖ ਲਿਖਿਆ ਇਸ ਤੇ। ਐ ਬੂੰਦ ਤੈਨੂੰ ਅਰਬਾਂ ਖਰਬਾਂ ਬੂੰਦਾਂ ਦਾ ਸਹਾਰਾ ਲੈ ਕੇ ਹੀ ਸਾਗਰ ਤੱਕ ਪਹੁੰਚਣਾ ਪਏਗਾ, ਪਰ ਤੈਨੂੰ ਪਹੁੰਚਾਉਂਦਿਆਂ ਪਹੁੰਚਾਉਂਦਿਆਂ ਪਤਾ ਨਹੀਂ ਕਈ ਬੂੰਦਾਂ ਸੁੱਕ ਜਾਣਗੀਆਂ, ਕਈ ਜਜ਼ਬ ਵੀ ਹੋ ਜਾਣਗੀਆਂ, ਤਾਂ ਤੂੰ ਕਿਧਰੇ ਪਹੁੰਚ ਸਕੇਂਗੀ। ਇੰਜ ਨਹੀਂ। ਐ ਮਨੁੱਖ, ਪਤਾ ਨਹੀਂ ਕਿਤਨੇ ਸਤਸੰਗੀਆਂ ਦਾ ਤੈਨੂੰ ਆਸਰਾ ਲੈਣਾ ਪਏਗਾ, ਕਿਤਨੇ ਪੀਰ ਪੈਗੰਬਰਾਂ ਦਾ ਤੈਨੂੰ ਆਸਰਾ ਲੈਣਾ ਪਏਗਾ, ਕਿਤਨੇ ਅਨੁਭਵੀ ਪੁਰਸ਼ਾਂ ਦਾ ਤੈਨੂੰ ਆਸਰਾ ਲੈਣਾ ਪਏਗਾ, ਫਿਰ ਤੂੰ ਕਿਧਰੇ ਰੱਬ ਦੇ ਰਸਤੇ ਤੇ ਚੱਲ ਸਕੇਗਾ। ਔਰ ਤੈਨੂੰ ਪਹੁੰਚਾਉਂਦਿਆਂ ਪਹੁੰਚਾਉਂਦਿਆਂ ਰਸਤੇ 'ਚ ਕਈ ਅਧੂ ਰਹਿ ਵੀ ਜਾਣਗੇ, ਕਿਧਰੇ ਗਮਾਂ ਕਰਕੇ ਸੁੱਕ ਜਾਣਗੇ, ਕਿਧਰੇ ਪਦਾਰਥਾਂ ਕਰਕੇ ਜਜ਼ਬ ਹੋ ਜਾਣਗੇ। ਬੂੰਦ ਜਜ਼ਬ ਹੋ ਗਈ ਜ਼ਮੀਨ ਦੇ ਵਿੱਚ, ਨਹੀਂ ਚੱਲ ਸਕੀ। ਬੂੰਦ ਨੂੰ ਸੁਕਾ ਦਿੱਤਾ ਹੈ ਸੂਰਜ ਦੀਆਂ ਕਿਰਨਾਂ ਨੇ, ਨਹੀਂ ਪਹੁੰਚ ਸਕੀ ਸਾਗਰ ਤੱਕ। ਦੁੱਖ ਮਨੁੱਖ ਨੂੰ ਸੁਕਾ ਕੇ ਰੱਖ ਦਿੰਦੇ ਨੇ। ਦੁਖੀ ਹਿਰਦਾ, ਪੀੜਤ ਹਿਰਦਾ ਕਿਵੇਂ ਜਪਜੀ ਪੜ੍ਹੇਗਾ? ਉਹ ਜਪਜੀ ਪੜ੍ਹਦਿਆਂ ਵੀ ਉਹਨੂੰ ਆਪਣੇ ਦੁੱਖ ਯਾਦ ਆਣਗੇ, ਗੁਰੂ ਨਹੀਂ ਯਾਦ ਆ ਸਕਦਾ। ਇਹ ਦਰਦ ਦੇ ਵਿੱਚ ਗਰਸਿਆ ਹੋਇਆ ਮਨੁੱਖ, ਇਹ ਪੀੜਾ ਦੇ ਵਿੱਚ ਤੜਪਦਾ ਹੋਇਆ ਮਨੁੱਖ ਕਿਵੇਂ ਵਾਹਿਗੁਰੂ ਵਾਹਿਗੁਰੂ ਕਰੇਗਾ? ਇਹ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਵੀ ਆਪਣੀ ਪੀੜਾ ਨੂੰ ਯਾਦ ਕਰੇਗਾ। ਦੁੱਖ ਤੇ ਸੁਕਾ ਕੇ ਰੱਖ ਦੇਗਾ ਤੇ ਪਦਾਰਥ ਜਜ਼ਬ ਕਰ ਦੇਣਗੇ। ਇਤਨਾ ਧਨ, ਇਤਨੀ ਸੰਪਦਾ, ਇਤਨੀ ਐਸ਼ੋ ਇਸ਼ਰਤ ਜਜ਼ਬ ਹੋ ਗਿਆ, ਇਹ ਨਹੀਂ ਚੱਲਣ ਦੇਣਗੇ। ਕੁਛ ਬੂੰਦਾਂ ਸੁੱਕ ਜਾਂਦੀਆਂ, ਜ਼ਮੀਨ ਜਜ਼ਬ ਕਰ ਲੈਂਦੀ ਹੈ, ਸੂਰਜ ਦੀਆਂ ਕਿਰਨਾਂ ਸੁਕਾ ਦਿੰਦੀਆਂ ਨੇ ਔਰ ਕੁਛ ਜਜ਼ਬ ਹੋ ਜਾਂਦੀਆਂ ਨੇ ਧਰਤੀ ਦੇ ਵਿੱਚ। ਕੁਛ ਇੱਕ ਨੂੰ ਪਦਾਰਥ ਆਪਣੇ ਵਿੱਚ ਜਜ਼ਬ ਕਰ ਲੈਂਦੇ ਨੇ, ਪਰਮਾਤਮਾ ਤੱਕ ਨਹੀਂ ਪਹੁੰਚਦੇ। ਕੁਛ ਇੱਕ ਨੂੰ ਗਮ ਸੁਕਾ ਕੇ ਰੱਖ ਦਿੰਦੇ ਨੇ, ਪੀੜਾ ਦਰਦ ਸੁਕਾ ਕੇ ਰੱਖ ਦਿੰਦੇ ਨੇ, ਨਹੀਂ ਪਹੁੰਚ ਸਕਦੇ। ਅਗਰ ਕੋਈ ਨਹੀਂ ਪਹੁੰਚਿਆ ਤਾਂ ਇਹ ਦੋ ਹੀ ਕਾਰਨ ਹੋਣਗੇ, ਤੀਸਰਾ ਤੇ ਨਹੀਂ। ਕੋਈ ਸੁੱਖਾਂ ਦੇ ਵਿੱਚ ਐਸਾ ਜਜ਼ਬ ਹੋਇਆ ਰਹਿ ਗਿਆ, ਕਿਸੇ ਨੂੰ ਗਮਾਂ ਨੇ ਐਸਾ ਸੁਕਾਇਆ ਹੈ, ਰਹਿ ਗਿਆ। ਇੱਕ ਬੂੰਦ ਅਰਬਾਂ ਖਰਬਾਂ ਬੂੰਦਾਂ ਦੇ ਸਹਾਰੇ ਤੇ ਹੀ ਰਵਾਨੀ ਰੱਖ ਸਕਦੀ ਹੈ, ਵੰਜਾ ਜ਼ਮੀਨ ਤੇ ਨਹੀਂ ਚੱਲ ਸਕਦੀ। ਕੱਲੀ ਬੂੰਦ ਕਿਸ ਤਰ੍ਹਾਂ ਚੱਲੇਗੀ? ਜ਼ਮੀਨ ਹੀ ਜਜ਼ਬ ਕਰ ਲੇਗੀ, ਸੂਰਜ ਦੀ ਕਿਰਨ ਹੀ ਜਜ਼ਬ ਕਰ ਲੇਗੀ। ਐ ਮਨੁੱਖ, ਕੱਲਿਆਂ ਇਹ ਵਾਟ ਤੇਰੇ ਕੋਲ ਨਹੀਂ ਤੈਅ ਹੋਣੀ, ਬੜੀ ਲੰਬੀ ਵਾਟ। ਵਾਟ ਹਮਾਰੀ ਖਰੀ ਉਡੇਣੀ, ਖੰਨਿਓ ਤਿੱਖੀ ਬਹੁਤ ਪੀਣੀ। ਇਹ ਬਾਰੀਕ ਰਸਤਾ ਤੇ ਬਿਖਮ ਰਸਤਾ ਨਹੀਂ ਤੇਰੇ ਕੋਲ ਤੈਅ ਹੋਣਾ। ਪਤਾ ਨਹੀਂ ਕਿਤਨੇ ਸੰਤਾਂ ਦਾ ਆਸਰਾ ਲੈਣਾ ਪਏਗਾ, ਕਿਤਨੇ ਗ੍ਰੰਥਾਂ ਦਾ ਆਸਰਾ ਲੈਣਾ ਪਏਗਾ, ਕਿਤਨੇ ਅਵਤਾਰਾਂ ਦੀ ਬਾਂਹ ਪਕੜਨੀ ਪਏਗੀ, ਕਿਤਨੇ ਸਤਸੰਗੀਆਂ ਕੋਲ ਬੈਠਣਾ ਪਏਗਾ। ਪਤਾ ਨਹੀਂ ਕਿਧਰੇ ਕਿਧਰੇ ਤੈਨੂੰ ਕਿਤਨੇ ਆਸਰੇ ਲੱਭਣੇ ਪੈਣਗੇ ਔਰ ਤੈਨੂੰ ਆਸਰਾ ਦੇਂਦਿਆਂ ਦੇਂਦਿਆਂ ਪਤਾ ਨਹੀਂ ਕਿਤਨੇ ਬੇਆਸਰੇ ਹੋ ਜਾਣਗੇ, ਰਹਿ ਜਾਣਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਤਨੇ ਉਪਦੇਸ਼ਕ ਨੇ, ਕਿੱਥੇ ਸਾਰੇ ਪਹੁੰਚਦੇ ਨੇ? ਕਿਤਨੇ ਸਤਸੰਗੀ ਨੇ ਜਿਨ੍ਹਾਂ ਤੋਂ ਲੋਕੀ ਪ੍ਰੇਰਨਾ ਲੈਂਦੇ ਨੇ, ਤਾਂ ਕੋਈ ਸਾਰੇ ਥੋੜੀ ਪਹੁੰਚਦੇ ਨੇ, ਰਹਿ ਜਾਂਦੇ ਨੇ। ਪਰ ਇੱਕ ਦੂਜੇ ਤੋਂ ਸਾਰੇ ਹੀ ਪ੍ਰੇਰਨਾ ਲੈਂਦੇ ਨੇ। ਇੱਕ, ਦੋ, ਤਿੰਨ ਸਾਰੀਆਂ ਬੂੰਦਾਂ ਆਪਸ ਦੇ ਸਹਿਯੋਗ ਬਣਾ ਕੇ ਚੱਲਦੀਆਂ ਨੇ। ਅਗਰ ਇੱਕ ਪਹੁੰਚੀ ਸਾਗਰ ਤੱਕ ਤਾਂ ਬਾਕੀਆਂ ਦੇ ਸਹਿਯੋਗ ਨਾਲ, ਉਂਝ ਨਹੀਂ ਪਹੁੰਚ ਸਕਦੀ। ਕੱਲੀ ਬੂੰਦ ਦੇ ਚ ਸਮਰੱਥਾ ਹੀ ਨਹੀਂ ਹੈ। ਅਗਰ ਇਹ ਕੁਦਰਤ ਨਾ ਆਉਂਦੀ ਤਾਂ ਕਾਦਰ ਕਿਸ ਤਰ੍ਹਾਂ ਚੇਤੇ ਆਉਂਦਾ? ਗੁਰੂ ਨਾਨਕ ਕਹਿੰਦੇ ਨੇ, ਕੁਦਰਤ ਮੇਰਾ ਗੁਰੂ, ਬਲਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਕੁਦਰਤ ਨੇ ਦੇ ਜ਼ਰਰੇ ਜ਼ਰਰੇ ਨੇ ਮੈਨੂੰ ਤੇਰਾ ਦਰਸ ਦਿੱਤਾ ਹੈ, ਤੇਰਾ ਉਪਦੇਸ਼ ਦਿੱਤਾ ਹੈ, ਤੇਰਾ ਗਿਆਨ ਦਿੱਤਾ ਹੈ, ਤੇਰੀ ਪ੍ਰੇਰਨਾ ਦਿੱਤੀ ਹੈ। ਕਰਤੇ ਕੁਦਰਤੀ ਮੁਸ਼ਤਾਕ। ਕਬੀਰ ਵੀ ਇਸੇ ਹੀ ਸੋਚਣੀ ਦਾ ਬੰਦਾ ਹੈ, ਕਿਉਂਕਿ ਬ੍ਰਾਹਮਣ ਲੋਕ ਮੰਦਰਾਂ ਦੇ ਚ ਇਸ ਨੂੰ ਆਣ ਨਹੀਂ ਦਿੰਦੇ ਸਨ। ਸ਼ੂਦਰ ਸੀ। 5000 ਸਾਲ ਤੱਕ ਮੰਦਰਾਂ ਦੇ ਦਰਵਾਜ਼ੇ ਸ਼ੂਦਰਾਂ ਲਈ ਬੰਦ ਰਹੇ ਨੇ ਤੇ ਵਿਦਿਆਲਿਆਂ ਦੇ ਦਰਵਾਜ਼ੇ ਵੀ ਬੰਦ, ਪੜ੍ਹ ਨਹੀਂ ਸਕਦਾ ਸੀ। ਤੋ ਇਹ ਮਨੁੱਖ ਹੁਣ ਕਿੱਥੋਂ ਪ੍ਰੇਰਨਾ ਲਵੇ? ਬੜੀ ਤੀਕਸ਼ਣ ਬੁੱਧੀ ਦਾ ਮਾਲਕ। ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੁ ਬੰਦਾ ਹੋਏ। ਮਨੁੱਖ ਉਹ ਹੈ ਜੋ ਕਾਲ ਦਾ ਚਿੰਤਨ ਕਰੇ। ਤੇ ਜੈਸੇ ਕਾਲ ਦਾ ਚਿੰਤਨ ਕਰੇਗਾ, ਕਾਲ ਦੇ ਚਿੰਤਨ ਦੇ ਚੋਂ ਅਕਾਲ ਦਾ ਚਿੰਤਨ। ਜਿਸ ਨੂੰ ਆਪਣਾ ਅੰਤ ਨਹੀਂ ਦਿਖਾਈ ਦਿੱਤਾ, ਉਸ ਨੂੰ ਬੇਅੰਤ ਨਹੀਂ ਦਿਖਾਈ ਦੇ ਸਕਦਾ। ਇਸ ਵਾਸਤੇ ਗੁਰੂ ਨਾਨਕ ਨੇ ਵੀ ਸ਼ਰਤ ਲਾਈ, ਪਹਿਲੇ ਆਪਣਾ ਕਾਲ ਵੇਖ, ਫਿਰ ਤੈਨੂੰ ਅਕਾਲ ਦੇ ਦਰਸ਼ਨ ਹੋਣਗੇ। ਪਹਿਲੇ ਆਪਣੀ ਮੌਤ ਕਬੂਲ ਕਰ, ਰੱਬ ਤੂੰ ਬਾਅਦ ਦੇ ਚ ਹੀ ਕਬੂਲ ਕਰ ਸਕੇਗਾ, ਉਂਝ ਨਹੀਂ। ਅੰਤ ਤੋਂ ਬਾਅਦ ਬੇਅੰਤ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। 80 ਸਾਲ ਦੇ ਬੁੱਢੇ ਜਨਮ ਦਿਨ ਪਏ ਮਨਾਉਂਦੇ ਨੇ, ਕੌਣ ਮਰਨ ਦਿਨ ਮਨਾਉਂਦਾ ਹੈ? ਇਹ ਮੈਂ ਦੇਖਿਆ ਔਰ ਸ਼ਰਮ ਨਾਲ ਮੇਰਾ ਸਿਰ ਝੁਕ ਜਾਂਦਾ ਉੱਥੇ, ਹੱਦ ਹੋ ਗਈ, 80 ਸਾਲ ਦਾ ਬੁੱਢਾ ਜਨਮ ਦਿਨ ਮਨਾ ਰਿਹਾ ਹੈ, ਇਹ ਮਰਨ ਦਿਨ ਕਦੋਂ ਮਨਾਵੇਗਾ, ਕਿਸ ਦਿਨ ਮਨਾਏਗਾ? ਮੈਂ ਇੱਕ ਘਟਨਾ ਬੜੀ ਪ੍ਰਤੱਖ ਦੇਖੀ। ਇੰਗਲੈਂਡ ਦੇ ਸਨ ਇੱਕ ਸਰਦਾਰ ਕਰਤਾਰ ਸਿੰਘ, ਕਿਧਰੇ ਕੈਨੀਆ ਦੇ ਵਿੱਚ ਉਹ ਪੁਲਿਸ ਇੰਸਪੈਕਟਰ ਰਹੇ ਨੇ, ਪਰ ਇੱਥੇ ਆ ਕੇ, ਇੰਗਲੈਂਡ ਦੇ ਚ ਆ ਕੇ ਬਿਰਧ ਅਵਸਥਾ, ਲਗਨ ਬੜੀ ਲੱਗੀ। ਜਦੋਂ ਦਾਸ ਇੰਗਲੈਂਡ ਦੇ ਟੂਰ ਤੇ ਆਉਂਦਾ ਸੀ ਤੇ ਸਾਰੇ ਸ਼ਹਿਰਾਂ 'ਚ ਮੇਰੇ ਨਾਲ ਜਾਣਾ, ਚੱਲਣਾ।
ਇਹ ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਹੈ, ਗਾਲਬਨ 2 ਸਾਲ ਪਹਿਲੇ ਦੀ। ਇਹ ਸਾਰੇ ਨਾਲ ਸਨ ਦਾਸ ਦੇ। ਉੱਥੇ ਇੱਕ ਦੋ ਜਥੇ ਵੀ ਨਾਲ ਚੱਲ ਰਹੇ ਸਨ। ਇਹ ਮੇਰੇ ਕੋਲ ਆਏ, ਕਹਿੰਦੇ ਨੇ ਗਿਆਨੀ ਜੀ, ਮੈਂ ਅਖੰਡ ਪਾਠ ਰਖਾਣਾ ਹੈ ਔਰ ਲੰਗਰ ਵੀ ਕਰਨਾ ਹੈ, ਪਰ ਕੱਲਾ, ਬੱਚਿਆਂ ਨਾਲ ਸੰਬੰਧ ਤੋੜ ਕੇ ਬੈਠਾ, ਪਰਿਵਾਰ ਨਾਲ ਸੰਬੰਧ ਤੋੜ ਕੇ ਬੈਠਾ, ਕਿਉਂਕਿ ਉਹ ਸਿੱਖੀ ਦਾਇਰੇ 'ਚ ਨਹੀਂ ਸਨ, ਧਰਮ ਦੇ ਦਾਇਰੇ 'ਚ ਨਹੀਂ ਸਨ। ਤਾਂ ਕਹਿੰਦੇ ਸਨ ਮੇਰਾ ਤੇ ਸਾਥੀ ਉਹ ਜੋ ਧਰਮ ਦੇ ਮਾਰਗ ਤੇ ਚਲੇ, ਕਿਉਂਕਿ ਮੈਂ ਇਸ ਰਸਤੇ ਤੇ ਚੱਲ ਰਿਹਾ ਤੇ ਮੈਨੂੰ ਨਹੀਂ ਰਾਹੀ ਮਿਲੇ, ਘਰ ਚੋਂ ਨਹੀਂ ਮਿਲੇ, ਮੈਂ ਬਾਹਰੋਂ ਲੱਭਾਂਗਾ। ਤੋ ਕੱਲਾ ਬਿਰਧ ਕੱਲਾ। ਤੇ ਮੈਨੂੰ ਕਹਿਣ ਲੱਗਾ ਤੁਹਾਨੂੰ ਮੈਂ ਸਾਰਿਆਂ ਨੂੰ ਜਿਹੜੇ ਤੁਹਾਡੇ ਨਾਲ ਸਾਥੀ ਨੇ 10-12 ਅਲੱਗ ਲੰਗਰ ਛਕਾਣਾ ਹੈ। ਮੈਂ ਕਿਹਾ ਬਾਬਾ ਜੀ ਇਤਨੀ ਉਮਰ ਤੁਹਾਡੀ, ਕਿਸ ਤਰ੍ਹਾਂ ਬਣਾਓਗੇ ਘਰ ਦੇ ਵਿੱਚ? ਕਹਿੰਦਾ ਨਹੀਂ, ਇੱਕ ਸਿੰਘ ਦਾ ਹੋਟਲ ਹੈ, ਉਹਨੂੰ ਮੈਂ ਕਵਾਂਗਾ ਪਵਿੱਤਰ ਢੰਗ ਨਾਲ ਬਣਾਵੇ, ਸੇਵਾ ਮੈਂ ਆਪ ਕਰਾਂਗਾ ਉੱਥੇ, ਤੁਸੀਂ ਮੰਨ ਜਾਓ। ਤੇ ਮੈਂ ਅਖੰਡ ਪਾਠ ਦਾ ਭੋਗ ਵੀ ਰਖਵਾਉਣਾ ਹੈ। ਤੇ ਮੈਂ ਕਿਹਾ ਕਿਸ ਸੰਬੰਧ ਵਿੱਚ? ਕਹਿੰਦਾ ਆਪਣੀ ਮੌਤ ਦੇ ਸੰਬੰਧ ਵਿੱਚ। ਮੈਨੂੰ ਦਿਖਾਈ ਦੇ ਰਹੀ ਹੈ ਬੱਚੇ ਇੱਕ ਪਾਸੇ ਨੇ, ਉਹਨਾਂ ਦਾ ਮੇਰੇ ਨਾਲ ਕੋਈ ਸੰਬੰਧ ਨਹੀਂ, ਸਭ ਦੂਰ ਦੂਰ, ਇਸ ਮਾਰਗ ਦੇ ਉਪਾਂਦੀ ਨਹੀਂ ਜਿਸ ਮਾਰਗ ਤੇ ਮੈਂ ਚੱਲਿਆ, ਤੇ ਮੈਂ ਭੋਗ ਪਵਾਉਣਾ ਹੈ। ਮੈਂ ਕਿਹਾ ਅਰਦਾਸ ਵੀ ਇਸ ਤਰ੍ਹਾਂ ਦੇ ਭੋਗ ਦੀ ਕਰਨੀ ਪਏਗੀ? ਕਹਿਣਾ ਹਾਂ। ਕਹਿੰਦੇ ਲੰਗਰ ਦੇ ਵਿੱਚ ਵੀ ਅਰਦਾਸ ਇਹੀ ਕਰਨੀ ਹੈ। ਹੈਰਾਨਗੀ। ਮੇਰੇ ਨਾਲ ਗਿਆਨੀ ਅਨੂਪ ਸਿੰਘ ਸਨ, ਕਹਿਣ ਲੱਗੇ ਇਹ ਸਠਿਆ ਗਿਆ, ਹੁਣ 80 ਦਾ ਹੋ ਗਿਆ ਨਾ, ਇਹ ਉਲਟੀ ਗੱਲ ਕਰ ਰਿਹਾ, ਇਹ ਕਿਸ ਤਰ੍ਹਾਂ ਹੋ ਸਕਦਾ ਹੈ ਲੰਗਰ ਛਕਾਵੇ ਤੇ ਭੋਗ ਦੀ ਅਰਦਾਸ ਕਰੀਏ ਇਸ ਦੀ, ਜੀਵਦਾ ਜਾਗਦਾ। ਪਰ ਚੂੰਕਿ ਕਈ ਸਾਲਾਂ ਤੋਂ ਦਾਸ ਦੇ ਨਾਲ ਚੱਲ ਰਿਹਾ ਸੀ, ਉਂਝ ਸਾਰਾ ਇੰਗਲੈਂਡ ਉਸ ਨੂੰ ਜਾਣਦਾ ਸੀ, ਮਸ਼ਹੂਰ ਬੰਦਾ ਸੀ, ਜਿੱਥੇ ਵੀ ਕੋਈ ਧਾਰਮਿਕ ਸਤਸੰਗ ਹੋਵੇ ਉਹਨੇ ਪਹੁੰਚਣਾ ਹੈ, ਲਾਜ਼ਮੀ ਪਹੁੰਚਣਾ ਹੈ, ਚਾਹੇ ਕਿਤਨੀ ਦੂਰ ਹੋਵੇ। ਗਲਾਸਗੋ ਉੱਥੋਂ 500 ਮੀਲ ਦੀ ਦੂਰੀ ਤੇ ਹੈ, ਤੇ ਕਿਧਰੇ ਰਹਿਣ ਸਬਾਈ ਦਾ ਪ੍ਰੋਗਰਾਮ ਹੈ ਤੇ ਉੱਥੇ ਵੀ ਪਹੁੰਚ ਜਾਣਾ। ਕਿਧਰੇ ਧਾਰਮਿਕ ਕਵੀ ਦਰਬਾਰ ਹੈ 300 ਮੀਲ ਦੀ ਦੂਰੀ ਤੇ ਪਹੁੰਚ ਜਾਣਾ, ਲਾਜ਼ਮੀ ਜਾਣਾ। ਤੇ ਜਿਨ੍ਹਾਂ ਦਿਨਾਂ 'ਚ ਵੱਖ-ਵੱਖ ਟਾਊਨਾਂ 'ਚ ਪ੍ਰੋਗਰਾਮ ਆਉਂਦਾ ਸੀ, ਇਹ ਨਾਲ ਚੱਲਦਾ ਸੀ। 2 ਸਾਲ ਪਹਿਲੇ ਇਸਨੇ ਪਾਠ ਦਾ ਭੋਗ ਵੀ ਪਵਾਇਆ, ਗੁਰਦੁਆਰੇ ਵੀ ਲੰਗਰ ਕੀਤਾ ਤੇ ਸਾਨੂੰ ਅਲੱਗ ਵੀ ਛਕਾ ਲਿਆ, ਅਰਦਾਸ ਵੀ ਹੋ ਗਈ। ਉੱਥੋਂ ਵੁਲਵਰਹੈਂਪਟਨ ਜਾਣਾ ਸੀ, ਇੱਕ ਸੰਤਾਂ ਦਾ ਉੱਥੇ ਡੇਰਾ ਹੈ, ਉੱਥੇ ਦਾਸ ਨੇ 3 ਦਿਨ ਕਥਾ ਕਰਨੀ ਸੀ, ਇਹ ਵੀ ਨਾਲ ਗਿਆ।
ਸਵੇਰੇ ਅੰਮ੍ਰਿਤ ਵੇਲੇ ਉੱਠੇ ਹਾਂ, ਦਰਬਾਰ ਸਾਹਿਬ ਗੁਰਦੁਆਰਾ ਹਾਲ ਦੇ ਜਾਣ ਲੱਗੇ ਹਾਂ। ਮੈਨੂੰ ਕਹਿਣ ਲੱਗਾ, ਮਸਕੀਨ ਜੀ, ਅੱਜ ਮੈਂ ਥੋੜ੍ਹੀ ਦੇਰ ਬਾਅਦ ਦੇ ਚ ਆਵਾਂਗਾ, ਅਰਦਾਸ ਰਹਿੰਦੀ ਏ, ਉਹ ਮੈਂ ਕਰ ਲਵਾਂ। ਤੇ ਮੈਂ ਕਿਹਾ ਅਸੀਂ ਰੁਕ ਜਾਂਦੇ ਹਾਂ ਥੋੜ੍ਹਾ। ਕਹਿੰਦੇ ਨਹੀਂ, ਤੁਸੀਂ ਜਾਓ। ਵਾਪਸੀ ਤੇ ਅਸੀਂ ਕਥਾ ਕਰਕੇ ਆਏ ਹਾਂ, ਉਹ ਚਲਾਣਾ ਕਰ ਗਿਆ। ਬੈਠੇ ਹਾਂ, ਬੈਠੇ ਹਾਂ, ਨਹੀਂ ਸੀ। ਹੈਰਾਨਗੀ ਹੋਈ ਮੈਨੂੰ। ਖੈਰ, ਜਿਵੇਂ ਇੱਥੋਂ ਦਾ ਕਾਨੂੰਨ ਹੈ, ਪੁਲਿਸ ਵੀ ਆਈ, ਉਹਨੇ ਸਾਰਾ ਚੈੱਕ ਚੁੱਕ ਕੀਤਾ, ਲੈ ਗਈ ਲਾਸ਼। ਵਾਰਸ ਲੱਭਦੀ ਰਹੀ, ਪੁਲਿਸ ਨੇ ਵਾਰਸ ਲੱਭੇ, ਸਾਨੂੰ ਤੇ ਪਤਾ ਹੀ ਨਹੀਂ ਸੀ ਉਹਦਾ ਲੜਕੇ ਕਿੱਥੇ ਨੇ ਤੇ ਉਹਦੀਆਂ ਲੜਕੀਆਂ ਕਿੱਥੇ ਨੇ। ਪੁਲਿਸ ਨੇ ਲੱਭ ਲਿਆ, ਉਹਨਾਂ ਨੂੰ ਪਤਾ ਚੱਲ ਗਿਆ। ਉਹ ਵੀ ਇੰਗਲੈਂਡ ਦੇ ਕਿਧਰੇ ਕੋਨੇ 'ਚ ਇੱਕ ਪਾਸੇ ਰਹਿੰਦੇ ਸਨ, ਆਣਾ ਜਾਣਾ ਨਹੀਂ ਸੀ। ਫਿਰ ਤੇ ਸਾਰੇ ਸਤਸੰਗੀ ਪ੍ਰੇਮੀ ਸੱਜਣ ਉਹਦੀ ਅਰਥੀ ਨਾਲ ਜੋ ਹੈ ਗਏ, ਪਰ ਮੈਨੂੰ ਹੈਰਾਨਗੀ ਹੋਈ, ਅੰਤ ਦਿਸਿਆ। ਕਹਿੰਦੇ ਨੇ ਜਦ ਧਮਾਕਾ ਕੋਈ ਜ਼ਮੀਨ ਦੇ 'ਚ ਭੂਚਾਲ ਆਉਂਦਾ ਹੈ ਤਾਂ 12 ਘੰਟੇ ਪਹਿਲੇ ਚਿੜੀਆਂ ਨੂੰ ਪਤਾ ਚੱਲ ਜਾਂਦਾ ਹੈ, ਉਹ ਚੀਕਦੀਆਂ ਨੇ। ਜਾਪਾਨ ਦੇ 'ਚ ਤੇ ਇੱਕ ਚਿੜੀ ਹੈ ਖਾਸ, ਅਗਰ ਉਹ ਬੋਲੇ ਤਾਂ ਜਾਪਾਨੀ ਸਮਝ ਜਾਂਦੇ ਨੇ ਭੂਚਾਲ ਆਏਗਾ। ਜਿੱਥੇ ਵਿਸ਼ੇਸ਼ ਢੰਗ ਨਾਲ ਚਿੜੀਆਂ ਬੋਲ ਰਹੀਆਂ ਹੋਣ ਭਾਰਤ ਦੇ ਵਿੱਚ, ਕਹਿੰਦੇ ਨੇ ਇੱਥੇ ਨਾਗ, ਕੋਬਰਾ ਸੱਪ ਹੋਵੇਗਾ ਜ਼ਰੂਰ। ਇਹਨਾਂ ਦੀ ਬੋਲ ਦੱਸਦੀ ਪਈ, ਇਹਨਾਂ ਦਾ ਬੋਲਣਾ ਦੱਸ ਰਿਹਾ। ਸਿਆਣੇ ਸੂਈਏ ਦੱਸ ਦਿੰਦੇ ਨੇ ਜ਼ਮੀਨ ਤੇ ਚੱਲਦੇ ਇੱਥੇ ਮਿੱਠਾ ਪਾਣੀ ਨਿਕਲੇਗਾ, ਇੱਥੇ ਕੌੜਾ ਪਾਣੀ ਨਿਕਲੇਗਾ। ਔਰ ਇਸ ਤਰ੍ਹਾਂ ਦੇ ਸੂਈਏ ਮੌਜੂਦ ਨੇ, ਜ਼ਮੀਨ ਤੇ ਚੱਲਦਿਆਂ ਕਹਿੰਦੇ ਨੇ ਅੰਦਰ ਧਮਾਕੇ ਹੋ ਰਹੇ ਨੇ, ਪਤਾ ਨਹੀਂ ਕਿਸੇ ਵਕਤ ਵੀ ਭੂਚਾਲ ਆ ਸਕਦਾ ਹੈ। ਆਪਣੇ ਖੰਡਵਾ ਦਾ ਇਲਾਕਾ ਮੱਧ ਭਾਰਤ ਦਾ, ਕਈ ਸੂਈਆਂ ਨੇ ਕਿਹਾ ਹੈ ਵੀ ਥੱਲੇ ਧਮਾਕੇ ਹੋ ਰਹੇ ਨੇ, ਕੁਝ ਵੀ ਹੋ ਸਕਦਾ ਹੈ। ਸਾਇੰਟਿਸਟ ਵੀ ਹੁਣ ਗਏ ਨੇ, ਖੋਜ ਪਏ ਕਰਦੇ। ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਭੂਚਾਲ ਦਾ ਪਤਾ 10 ਦਿਨ 15 ਦਿਨ ਪਹਿਲੇ ਚਿੜੀਆਂ ਨੂੰ ਜਦਾ ਚੱਲ ਜਾਂਦਾ ਹੈ। ਕੁਛ ਇਸ ਤਰ੍ਹਾਂ ਦੀ ਸੰਵੇਦਨਾ ਰੱਖਣ ਵਾਲੇ ਮਨੁੱਖਾਂ ਨੂੰ ਵੀ ਪਤਾ ਚੱਲ ਜਾਂਦਾ ਹੈ ਮੌਤ ਸਰੀਰ ਦੇ ਵਿੱਚ ਘਟਣ ਲੱਗੀ ਹੈ, ਭੌਚਾਲ ਸਰੀਰ ਦਾ ਹੀ ਅੰਤ ਹੋ ਜਾਣਾ ਹੈ। ਕਈਆਂ ਨੂੰ 6 ਮਹੀਨੇ ਪਹਿਲੇ ਪਤਾ ਚੱਲ ਜਾਂਦਾ ਹੈ, ਕਈਆਂ ਨੂੰ ਮਹੀਨਾ ਪਹਿਲੇ ਪਤਾ ਚੱਲ ਜਾਂਦਾ ਹੈ। ਮੈਨੂੰ ਐਸਾ ਮਹਿਸੂਸ ਹੋਇਆ ਉਸ ਬਾਬੇ ਨੂੰ ਪਤਾ ਚੱਲ ਗਿਆ ਸੀ।
ਮੈਨੂੰ ਕਹਿਣ ਲੱਗਾ, ਮੈਂ ਤੁਹਾਡੀ ਉਡੀਕ ਕਰਦਾ ਪਿਆ ਸੀ, ਤੁਸੀਂ ਆ ਗਏ ਹੋ। ਅਖੰਡ ਪਾਠ ਰਖਾਣਾ ਹੈ, ਲੰਗਰ ਕਰਾਣਾ ਹੈ, ਭੋਗ ਦਾ ਦਿਸ ਪਿਆ। ਇੰਨੀ ਵੱਡੀ ਘਟਨਾ ਘਟਣ ਲੱਗੀ ਹੈ, ਨਾ ਦਿਸੇ। ਕਹਿੰਦੇ ਨੇ ਬਹੁਤ ਦੁਸ਼ਟ ਤੇ ਮਲੀਨ ਬੁੱਧੀ ਦਾ ਮਨੁੱਖ ਹੋਵੇ, ਉਹਨੂੰ ਵੀ ਇੱਕ ਦਿਨ ਪਹਿਲੇ ਤੇ ਦਿਖਾਈ ਦੇ ਜਾਂਦਾ, ਉਹਦਾ ਮਨ ਬੇਚੈਨ ਹੋ ਜਾਂਦਾ, ਅਥਾਹ ਵਿਆਕੁਲਤਾ। ਇਸ ਤਰ੍ਹਾਂ ਦੀ ਵਿਆਕੁਲਤਾ ਉਸਨੇ ਕਦੀ ਨਹੀਂ ਦੇਖੀ ਹੋਣੀ ਜਿਹੜੀ ਉਸ ਦਿਨ ਉਸ ਨੂੰ ਹੋ ਜਾਂਦੀ ਹੈ। ਇੰਨੀ ਵੱਡੀ ਘਟਨਾ ਘਟਣ ਲੱਗੀ ਹੈ ਤੇ ਇਸ ਦਾ ਕੁਝ ਵੀ ਪਹਿਲੇ ਸੰਕੇਤ ਨਾ ਮਿਲੇ, ਕੁਝ ਵੀ ਪਹਿਲੇ ਇਸ਼ਾਰਾ ਨਾ ਹੋਵੇ, ਲਾਜ਼ਮੀ ਹੁੰਦਾ ਹੈ, ਹਰ ਹਾਲਤ ਵਿੱਚ ਆਉਂਦਾ ਹੈ। ਪਰ ਮੈਂ ਅਰਜ਼ ਕਰਾਂ, 80-85 ਸਾਲ ਦਾ ਬੁੱਢਾ ਜੋ ਜਨਮ ਦਿਨ ਮਨਾ ਰਿਹਾ ਹੈ, ਸ਼ਾਇਦ ਇਸ ਦੇ ਕੋਲ ਅਕਲ ਨਹੀਂ ਹੋਵੇਗੀ, ਪੱਥਰ ਹੀ ਹੋਵੇਗਾ, ਬਿਲਕੁਲ ਪੱਥਰ, ਦਿਲ ਪੱਥਰ, ਦਿਮਾਗ ਪੱਥਰ। ਹੱਦ ਹੋ ਗਈ, ਅਜੇ ਵੀ ਤੈਨੂੰ ਆਪਣਾ ਅੰਤ ਨਹੀਂ ਦਿਖਾਈ ਦਿੰਦਾ, ਅਜੇ ਵੀ ਜਨਮ ਦਿਨ ਮਨਾ ਰਿਹਾ ਹੈ। 85 ਸਾਲ 80 ਸਾਲ ਪਹਿਲੇ ਜੰਮਿਆ ਸੀ ਤੇ ਜਨਮ ਦਿਨ ਮਨਾ ਰਹੇ ਹੈ, ਜਨਮ ਨਾਲ ਜੁੜੇ ਹੈ, ਮਰ ਕੇ ਫਿਰ ਜੰਮੇਗਾ ਔਰ ਕੀ ਕਰੇਗਾ? ਅਗਰ ਆਪਣਾ ਅੰਤ ਮਨਾ ਰਹੇ ਹੈ ਔਰ ਅੰਤ ਤੂੰ ਕਬੂਲ ਕਰ ਲਿਆ, ਬੇਅੰਤ ਦੇ ਚ ਲੀਨ ਹੋ ਜਾਏਗਾ, ਜਨਮ ਤੋਂ ਰਹਿਤ ਹੋ ਜਾਏਗਾ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨ ਕੀ ਰੇਨ ਕਾ, ਤੋ ਆਓ ਹਮਾਰੇ ਪਾਸ।
ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ।